ਗੁਰਦੁਆਰਾ ਸਾਹਿਬ ਦੇ ਨਾਲ ਨਜ਼ਦੀਕ ਡੇਰਾ ਕਾਰ ਸੇਵਾ ਬਾਬਿਆਂ ਦਾ ਵਾ, ਬਾਬਾ ਸੁਖਦੇਵ ਸਿੰਘ ਜੀ, ਉਹਨਾਂ ਦਾ ਡੇਰਾ ਵਾ। ਆਪ ਤੋਂ ਇਟਲੀ ਰਹਿੰਦੇ ਆ ਤੇ ਪਿੱਛੇ ਪ੍ਰਬੰਧਕ ਹੈ ਉਹਨਾਂ ਦੇ। ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼, ਸਾਨੂੰ ਸਤਿਕਾਰ ਕਮੇਟੀ ਵਾਲਿਆਂ ਦਾ ਪਤਾ ਲੱਗਾ ਵੀ ਉਹ ਉੱਥੇ ਆਏ ਆ ਤੇ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਬਾਰੇ ਪਤਾ ਲੱਗਾ ਵੀ ਉੱਥੇ ਥੋੜ੍ਹੇ ਅੰਗ ਜਿਹੜੇ ਆ ਵੀ ਇੱਦਾਂ ਪਾਟੇ ਆ ਜਾਂ ਕੋਈ ਚੂਹਿਆਂ ਨੇ ਕੁਤਰੇ ਆ ਜਾਂ ਜਲਦਾਂ ਖਰਾਬ ਨੇ। ਤੇ ਅਸੀਂ ਆਪਣੇ ਸਕੱਤਰ ਸਾਹਿਬ ਨਾਲ ਗੱਲ ਕੀਤੀ, ਆਪਣੇ ਪ੍ਰਚਾਰਕਾਂ ਨੂੰ ਨਾਲ ਲੈ ਕੇ ਅਸੀਂ ਉਸ ਸਥਾਨ 'ਤੇ ਗਏ ਤੇ ਉੱਥੇ ਜਿਹੜੇ ਅੰਗ ਆ 1425 ਤੋਂ ਲੈ ਕੇ 30 ਤੱਕ ਜਿਹੜੇ ਅੰਗ ਆ ਤੇ ਉਹ ਥੋੜ੍ਹੇ ਮੁੜੇ ਸੀ ਤੇ ਨਾਲੇ ਪਾਟੇ ਥੋੜ੍ਹੇ, ਤੇ ਇੱਕ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਜਿਲਦ ਆ ਉਹ ਵੀ ਖਰਾਬ ਤੇ ਉਹਨੂੰ ਥੋੜ੍ਹਾ ਬਹੁਤਾ ਕਹਿੰਦੇ ਵੀ ਚੂਹਿਆਂ ਨੇ ਨੁਕਸਾਨ ਕੀਤਾ ਵਾ। ਬਾਕੀ ਸਾਡੇ ਪ੍ਰਚਾਰਕ ਨਾਲ ਸਨ, ਉਹਨਾਂ ਨੇ ਰਿਪੋਰਟ ਕੀਤੀ ਆ। ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਦੇਸ਼ ਆਏਗਾ ਉਹਦੇ ਮੁਤਾਬਕ ਕਾਰਵਾਈ ਹੋਏਗੀ। ਇਸ ਤੋਂ ਇਲਾਵਾ ਅਸੀਂ ਆਪ ਕੁਛ ਨਹੀਂ ਕਰਦੇ। ਬਾਕੀ ਸਾਰੀ ਸੰਗਤ ਦੇ ਨਾਲ ਆ, ਸੰਗਤ ਵੀ ਨਾਲ ਗਈ ਸੀ ਉੱਥੇ, ਤੇ ਬਾਕੀ ਤਾਂ ਵੀਰ ਪੱਤਰਕਾਰ ਵੀ ਆਏ ਸੀ, ਉਹਨਾਂ ਨੂੰ ਸਾਰੀ ਜਾਣਕਾਰੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਇਹਦੇ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ ਗੀ। ਇਹ ਅਕਾਲ ਤਖਤ ਸਾਹਿਬ ਤੋਂ ਜੋ ਆਦੇਸ਼ ਆ ਇਹ ਪ੍ਰਚਾਰਕ ਸਿੰਘਾਂ ਨੂੰ ਆਉਂਦਾ ਵਾ, ਉਹਨਾਂ ਤੋਂ ਜਾਣਕਾਰੀ ਲਈ ਜਾ ਸਕਦੀ ਆ। ਮੈਂ ਇਸ ਬਾਰੇ ਕੁਛ ਨਹੀਂ ਜਾਣਕਾਰੀ, ਇਹਦੇ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ। ਜੋ ਵੀ ਮਹਾਂਪੁਰਸ਼ ਇੱਥੇ ਸੇਵਾ ਕਰਦੇ ਰਹੇ ਆ, ਬਹੁਤ ਵਡਭਾਗੇ ਜਿਨ੍ਹਾਂ ਨੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕੀਤੀ ਆ, ਉਹ ਬਹੁਤ ਹੀ ਪੂਜਣਯੋਗ ਨੇ। ਤੇ ਇਹਦੇ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ। ਮੈਂ ਤੇ ਨਵਾਂ ਆਇਆ ਵਾਂ ਵੀ ਇੱਥੇ ਉਹਨਾਂ ਨੇ ਬਹੁਤ ਚੜ੍ਹਦੀ ਕਲਾ ਵਿੱਚ ਸੇਵਾਵਾਂ ਕੀਤੀਆਂ ਵਾ। ਹੁਣ ਤੇ
ਨਹੀਂ, ਕਲਸ਼ ਉਹਨਾਂ ਵੱਲੋਂ ਚੜਾਇਆ ਗਿਆ ਸੀ।
ਇਸ ਬਾਰੇ ਮੈਨੂੰ ਜਾਣਕਾਰੀ ਨਹੀਂ, ਮੈਂ ਇਹ ਨਹੀਂ ਕਹਿ ਸਕਦਾ ਵੀ ਉਹਨਾਂ ਚੜ੍ਹਾਇਆ। ਜਦੋਂ ਸੇਵਾਵਾਂ ਚੱਲਦੀਆਂ, ਜਿਹੜੇ ਵੀ ਮਹਾਂਪੁਰਸ਼ ਦੀਆਂ ਸੇਵਾਵਾਂ ਚੱਲਦੀਆਂ ਹੋਣਗੀਆਂ ਉਹਨਾਂ ਚੜ੍ਹਾਇਆ ਹੋਏਗਾ। ਇਹਦੇ ਬਾਰੇ ਮੈਂ ਖੁੱਲ੍ਹ ਕੇ ਨਹੀਂ ਕੁਝ ਕਹਿ ਸਕਦਾ।
ਕਿਸ ਨਿਗਾਹ ਨਾਲ ਦੇਖਦੇ ਬਾਬਾ ਬਸਤਾ ਸਿੰਘ ਜੀ ਦੇ ਸੇਵਾਵਾਂ ਨੂੰ?
ਬਾਬਾ ਬਸਤਾ ਸਿੰਘ ਨੂੰ ਮੈਂ ਬਹੁਤ ਵੱਡੀ ਅਵਸਥਾ ਵਿੱਚ ਵੇਖਦਾ ਵਾਂ। ਬਹੁਤ ਚੜ੍ਹਦੀ ਕਲਾ ਵਾਲੇ ਸੰਤ ਆ। ਜੋ ਵੀ ਸੰਤ ਮਹਾਂਪੁਰਖ ਸੇਵਾਵਾਂ ਕਰਦੇ ਆ, ਸਭ ਚੜ੍ਹਦੀ ਕਲਾ ਵਾਸਤੇ। ਗੁਰੂ ਮਹਾਰਾਜ ਦਾ ਉਹਨਾਂ ਦੇ ਉੱਪਰ ਹੱਥ ਹੁੰਦਾ, ਫੇਰ ਹੀ ਸੇਵਾਵਾਂ ਹੁੰਦੀਆਂ ਨੇ। ਕੋਈ ਇਕੱਲਾ ਆਪ ਨਹੀਂ ਕਰ ਸਕਦਾ। ਸੰਗਤਾਂ ਦੇ ਸਹਿਯੋਗ ਤੇ ਮਹਾਂਪੁਰਸ਼ਾਂ ਤੋਂ ਬਗੈਰ ਸੇਵਾਵਾਂ ਨਹੀਂ ਹੋ ਸਕਦੀਆਂ।
ਲਾ
ਸਾਨੂੰ ਕੋਈ ਜਾਣਕਾਰੀ ਨਹੀਂ ਆ। ਸਾਨੂੰ ਤਾਂ ਸਤਿਕਾਰ ਕਮੇਟੀ ਵਾਲੇ ਤੇ ਸੰਗਤ ਵੱਲੋਂ ਪਤਾ ਲੱਗਾ ਵਾ। ਸਾਨੂੰ ਇਹਦੇ ਬਾਰੇ ਪਹਿਲਾਂ ਕੋਈ ਜਾਣਕਾਰੀ ਨਹੀਂ, ਅਸੀਂ ਤਾਂ ਉੱਥੇ ਗਏ ਵੀ ਨਹੀਂ।
ਅੱਜ ਵੀ ਦੇਖਿਆ ਜਾਵੇ, ਤੁਸੀਂ ਗੁਰਦੁਆਰਾ ਸਾਹਿਬ ਵਿਖੇ ਮੈਨੇਜਰ ਹੋ ਅਚਲ ਸਾਹਿਬ ਵਿਖੇ, ਪਰ ਜੇ ਸਫਾਈ ਦੀ ਗੱਲ ਕੀਤੀ ਜਾਵੇ, ਕਲਸ਼ ਵੱਲ ਦੇਖਿਆ ਜਾਵੇ ਤਾਂ ਉੱਤੇ ਬਹੁਤ ਮਿੱਟੀ, ਟੈਲਾਂ ਫਟੀਆਂ ਹੋਈਆਂ। ਇਸ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਇਸ ਬਾਰੇ ਮੈਂ ਕੁਛ ਨਹੀਂ ਕਹਿਣਾ ਚਾਹੁੰਦਾ। ਇਹ ਸੇਵਾਵਾਂ ਚੱਲ ਰਹੀਆਂ ਨੇ, ਜਿਉਂ ਜਿਉਂ ਸੇਵਾਵਾਂ ਹੋਣਗੀਆਂ ਉਹਦੀ ਸਾਰੀ ਸੇਵਾਵਾਂ ਕਰਵਾ ਦਿੱਤੀਆਂ ਜਾਣਗੀਆਂ।
ਮਿਹਰਬਾਨੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਜੋ ਸੰਗਤ ਇਕੱਠੀ ਹੋਈ ਆ, ਇਹ ਜੋ ਜਗ੍ਹਾ ਬਾਬਾ ਜੀ ਨੇ ਲੰਗਰ ਵਾਸਤੇ ਲਈ ਸੀ, ਸੰਗਤਾਂ ਦੇ ਕਹਿਣ ਮੁਤਾਬਕ ਇੱਥੇ ਲੰਗਰ ਦਾ ਇਹ ਕਮੇਟੀ ਵੱਲੋਂ ਵੀ ਢਿੱਲਾ ਕੰਮ ਸੀ ਤੇ ਸੰਗਤਾਂ ਦੇ ਕਹਿਣ ਮੁਤਾਬਕ ਇਹ ਲੰਗਰ ਦੀ ਜਗ੍ਹਾ ਲਈ ਆ। 7 ਕਨਾਲਾਂ ਇੱਕ ਮਰਲਾ ਇੱਕ ਵਾ ਤੇ 31 31.5 ਮਰਲੇ ਥਾਂ ਇੱਕ ਵਾ।
ਕਿਹੜੇ ਮਹਾਂਪੁਰਖਾਂ ਨੇ ਲਈ ਹੋਈ?
ਬਾਬਾ ਸੁਖਦੇਵ ਸਿੰਘ ਦੀਨਪੁਰ ਵਾਲੇ ਨੇ, ਸੰਤ ਸਾਰਨ ਸਿੰਘ ਸਾਹਿਬ ਆਏ ਬਾਬਾ ਸੁਖਦੇਵ ਸਿੰਘ।
ਕਿਹਦੇ ਨਾਂ ਤੇ ਹੈ ਜੀ ਇਹ ਜਗ੍ਹਾ?
ਉਹਨਾਂ ਦੇ ਨਾਂ ਤੇ ਹੀ ਆ, ਬਾਬਾ ਸੁਖਦੇਵ ਸਿੰਘ ਜੀ ਦੇ ਨਾਂ ਤੇ ਹੀ ਆ। ਹਾਂਜੀ, ਤੇ ਇਹ ਜਦੋਂ ਵੀ ਅਸੀਂ ਕੋਈ ਇੱਥੇ ਕੰਮ ਕਰਨ ਲੱਗਦੇ ਹਾਂ, ਉਦੋਂ ਇਹ ਸ਼੍ਰੋਮਣੀ ਕਮੇਟੀ ਸਾਡੇ ਕੰਮ ਤੇ ਡਿੱਕਾ ਪਾਉਂਦੀ ਆ। ਜੇ ਉਹ ਕੰਧ ਸਾਡੀ ਢੱਠੀ ਕੰਧ ਲੱਗੇ ਆ ਬਣਾਉਣ ਤੇ ਉਹਦੇ ਵਿੱਚ ਵੀ ਇਹਨਾਂ ਨੇ ਡਿੱਕਾ ਪਾਇਆ ਤੇ ਫਿਰ ਉਹ ਕੰਧ ਤੇ ਚਲੋ ਛੜੇ ਚੜ ਗਈ ਤੇ ਹੁਣ ਆਹ 18 ਮਰਲਿਆਂ 'ਚ ਅਸੀਂ ਬਣਾਉਣਾ ਚਾਹੁੰਦੇ ਹਾਂ ਲੰਗਰ ਹਾਲ, ਸ਼ੈੱਡ ਪਾਉਣਾ ਚਾਹੁੰਦੇ ਹਾਂ, ਉਹਦੇ ਵਿੱਚ ਵੀ ਇਹਨਾਂ ਹੁਣ ਰੁਕਾਵਟ ਖੜੀ ਕੀਤੀ। ਕੋਈ ਨਾ ਕੋਈ ਨਵਾਂ ਤੋਂ ਨਵਾਂ ਮੁੱਦਾ ਇਹ ਖੜਾ ਕਰਦੇ ਆ।
ਕੀ ਰੁਕਾਵਟ ਖੜੀ ਕੀਤੀ?
ਇਹ ਆ ਉਹ ਵੇਖੋ ਜੀ, ਹੁਣ ਇੱਕ ਤੇ ਚਲੋ ਥੋੜਾ ਗ੍ਰੰਥੀ ਸਾਹਿਬ ਦੀ ਹੈ ਢਿੱਲ ਨਾ ਕਰਕੇ ਉਹ ਗੁਰੂ ਗ੍ਰੰਥ ਸਾਹਿਬ ਦੇ ਚਲੋ ਹੈ ਥੋੜੀ, ਉਹਦਾ ਕਰਕੇ ਇਹਨਾਂ ਨੇ ਰੁਕਾਵਟ ਖੜੀ ਕੀਤੀ। ਇੱਕ ਹੋਰ ਕੋਈ ਨਾ ਕੋਈ ਕਾਗਜ਼ ਲਿਆ ਕੇ ਉਹਨਾਂ ਦੇ ਅਗਾੜੀ ਸੁੱਟਦੇ ਆ, SHO ਦੇ ਅਗਾੜੀ, ਤੇ ਉਹ ਸਾਨੂੰ ਆਣ ਕੇ ਰੋਕ ਦਿੰਦਾ ਜਾਂ ਇਹ ਆਪ ਜਾ ਕੇ ਅਗਾੜੀ ਖੜੇ ਹੋ ਜਾਂਦੇ। ਤੇ ਹੁਣ ਇਹ ਸਾਡੇ ਜਿਹੜਾ ਵਾ ਇਹ ਸਾਨੂੰ ਨਿਸ਼ਾਨਦੇਹੀ ਪਹਿਲਾਂ ਦੇ ਸਾਨੂੰ ਨਿਸ਼ਾਨਦੇਹੀ ਲਓ, ਜਿਹਨੂੰ ਨਿਸ਼ਾਨਦੇਹੀ ਮਿਲ ਗਈ ਤੇ ਤਾਂ ਵੀ ਨਹੀਂ ਇਹ ਕੰਮ ਹੋਣ ਦਿੰਦੇ। ਤੇ ਇਹ ਕੰਮ ਜਿਹੜਾ ਸਾਡੇ ਜੋ ਵੀ ਆ, ਜੇ ਸੰਗਤਾਂ ਦੇ ਬਹਿਣ ਵਾਸਤੇ ਕੋਈ ਸ਼ੈੱਡ ਹੋਊਗਾ, ਕੋਈ ਬਹਿਣ ਖਲੋਣ ਵਾਸਤੇ ਜਗ੍ਹਾ ਹੋਊ ਤੇ ਉੱਥੇ ਬਹਾਲਿਆ ਜਾਊ ਸੰਗਤਾਂ ਨੂੰ। ਹਾਂਜੀ, ਇੰਨੀ ਗਰਮੀ ਦੇ ਵਿੱਚ ਇੱਦਾਂ ਹਰ ਕੰਮ ਦੇ ਵਿੱਚ ਜੋ ਵੀ ਅਸੀਂ ਕੰਮ ਖੜਾ ਕਰਦੇ ਹਾਂ, ਉਹਦੇ ਵਿੱਚ ਇਹ ਰੁਕਾਵਟ ਪਾਉਂਦੇ ਆ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਸੇਵਾਵਾਂ ਬਾਬਾ ਬਸਤਾ ਸਿੰਘ ਜੀ ਨੇ ਕਰਾਈਆਂ, ਉਹ ਸਾਰੀਆਂ ਦੱਸ ਦਿੱਤੀਆਂ ਗਈਆਂ। ਉਸ ਤੋਂ ਬਾਅਦ ਬਾਬਾ ਸੁਖਦੇਵ ਸਿੰਘ ਜੀ ਜਦੋਂ ਇਹਨਾਂ ਨੇ ਸ਼੍ਰੋਮਣੀ ਕਮੇਟੀ ਨੇ ਸਾਰਾ ਜ਼ੋਰ ਪਾ ਕੇ ਤੇ ਪਰਲਾ ਲੰਗਰ ਖੋਲ੍ਹਿਆ, ਉਦੋਂ ਬਾਅਦ ਬਾਬਾ ਸੁਖਦੇਵ ਸਿੰਘ ਜੀ ਨੇ ਸੋਚਿਆ ਵੀ ਅਸੀਂ ਬਾਬਾ ਬਸਤਾ ਸਿੰਘ ਜੀ ਇੱਥੇ ਥੋੜ੍ਹਾ ਬਹੁਤਾ ਇਹ ਉਹਨਾਂ ਦਾ ਇੱਥੇ ਅਸਥਾਨ ਬਣਾਈਏ ਕੋਈ, ਉਹ ਵੀ ਸੰਗਤਾਂ ਵਾਸਤੇ। ਹਾਂਜੀ, ਤੇ ਮਤਲਬ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਇਹ ਬਣਾਇਆ ਗਿਆ। ਪਰ ਸ਼੍ਰੋਮਣੀ ਕਮੇਟੀ ਦਾ ਇਰਾਦਾ ਸੀ ਵੀ ਇਹ ਜਗ੍ਹਾ ਜਿਹੜੀ ਹੈ ਸਾਨੂੰ ਮਿਲ ਜੇ। ਉਹ ਇੱਥੋਂ ਤੱਕ ਬਾਬਾ ਸੁਖਦੇਵ ਸਿੰਘ ਨੂੰ ਆਖ ਰਹੀ ਵੀ ਤੁਹਾਨੂੰ ਅਸੀਂ 2 ਕਿੱਲੇ ਸੜਕ ਦੇ ਉੱਤੇ ਲਿਖ ਕੇ ਦੇ ਦਿੰਦੇ ਹਾਂ ਤੇ ਆਹ ਥਾਂ ਜਿਹੜਾ ਛੱਡ ਦਿਓ, ਕਿਉਂਕਿ ਇਹ ਗੁਰਦੁਆਰੇ ਦੇ ਨਜ਼ਦੀਕ ਆ ਤੇ ਉਹਨਾਂ ਦਾ ਇਰਾਦਾ ਵਾ ਵੀ ਇਹ ਸਾਨੂੰ ਕਿਸੇ ਨਾ ਕਿਸੇ ਤਰ੍ਹਾਂ ਥਾਂ ਮਿਲ ਜੇ।
ਪਰ ਬਾਬਾ ਸੁਖਦੇਵ ਸਿੰਘ ਜੀ ਨੇ ਮੁਕੱਦਮਿਆਂ ਰਾਹੀਂ ਜਾਂ ਸੰਗਤਾਂ ਕੋ ਜਿੰਨਾ ਜਿੰਨਾ ਕੋ ਵੀ ਥਾਂ ਸੀ ਉਹ ਮੁੱਲ ਲੈ ਕੇ ਤੇ ਇੱਥੋਂ ਤੱਕ ਆਪ ਹੀ ਪਟਵਾਰੀਆਂ ਗਰਦੌਰਾਂ ਕੋ ਕੋਈ ਕਰਾ ਕੇ ਗਰਦੌਰੀਆਂ ਵਗੈਰਾ ਤੇ ਥਾਂ ਨਿਸ਼ਾਨਦੇਹੀ ਥਾਂ ਦੀ ਲੈ ਲਈ। ਅੱਛਾ, ਉੱਥੇ ਤੱਕ ਜਦੋਂ ਨੀਹਾਂ ਪੁੱਟਣ ਤੱਕ ਵੀ ਡੱਕੋ ਡੱਕਾਈ ਬੜੀ ਕੀਤੀ, ਪਰ ਜਦੋਂ ਕਾਨੂੰਨੀ ਤੌਰ ਤੇ ਉਹਨਾਂ ਦੇ ਹੱਕ ਦੇ ਵਿੱਚ ਸਾਰੇ ਕਾਗਜ਼ ਹੈਗੇ ਸੀ ਤੇ ਇਹਨਾਂ ਦੀ ਪੇਸ਼ ਨਹੀਂ ਗਈ। ਹੁਣ ਜਿਹੜਾ ਨਵਾਂ ਮੁੱਦਾ ਉਠਾਇਆ ਵਾ, ਇਹਨਾਂ ਨੂੰ ਬਦਨਾਮ ਕਰਨ ਵਾਸਤੇ ਗੁਰੂ ਗ੍ਰੰਥ ਸਾਹਿਬ ਦੀ ਬੀੜ ਦਾ ਬਹਾਨਾ ਲੈ ਲਿਆ ਜਾਂ ਹੋਰ ਵੀ ਇਲਜ਼ਾਮ ਲਾਏ ਗਏ ਜੀ ਇੱਥੇ ਗਲਤ ਕੰਮ ਹੁੰਦੇ, ਉਹ ਹੁੰਦੇ। ਕੋਈ ਵੀ ਦੱਸੇ ਸਹੁੰ ਖਾ ਕੇ ਵੀ ਕਿਹੜਾ ਇੱਥੇ ਗਲਤ ਕੰਮ ਹੋਇਆ। ਖੁੱਲਾ ਦਲਾਨ ਵਾ, ਕੀ ਇੱਥੇ ਗੁਪਤ ਕਮਰੇ ਆ ਜਾਂ ਥੱਲੇ ਕੋਈ ਭੋਰੇ ਪੁੱਟੇ ਆ ਜਿਨ੍ਹਾਂ ਦੇ ਵਿੱਚ ਗਲਤ ਕੰਮ ਹੁੰਦੇ ਆ? ਸਹੀ ਜਿਹੜੀ ਬਣਾਵਟੀ ਗੱਲਾਂ ਹੁੰਦੀਆਂ ਨੇ, ਝੂਠ, ਉਹ ਤੇ ਵੇਖੋ ਜੀ ਜੋ ਮਰਜ਼ੀ ਮੈਂ ਹੀ ਕਹੀ ਜਾਵਾਂ, ਉਹ ਤੇ ਵੇਖੋ ਜੀ ਸਤਿਗੁਰੂ ਕਰੂਗਾ ਨਾ। ਅੱਜ ਮੈਂ ਹੀ ਕਿਸੇ ਤੇ ਇਲਜ਼ਾਮ ਲਾਵਾਂ, ਬੰਦੇ ਤੇ ਲਾਵਾਂ, ਤਾਂ ਉਹਦੀ ਵੀ ਸਜ਼ਾ ਭੁਗਤਣੀ ਪੈਂਦੀ ਆ। ਇਹ ਤੇ ਗੁਰੂ ਗ੍ਰੰਥ ਸਾਹਿਬ ਦਾ ਵਿੱਚ ਬਹਾਨਾ ਨਾ ਜੀ। ਜਿਹੜੀ ਸੰਗਤ ਵਾ ਤਰਨਤਾਰਨ ਤੋਂ ਲੈ ਕੇ ਆਹ ਸਾਰਾ ਇਲਾਕਾ ਇਹ ਇਹਨਾਂ ਸੰਗਤਾਂ ਦੇ ਨਾਲ ਆ ਤੇ ਝੁਕਣ ਵਾਲਾ ਕੋਈ ਪ੍ਰੋਗਰਾਮ ਹੀ ਨਹੀਂ। ਇਹਨਾਂ ਨੂੰ ਭਾਵੇਂ ਜੇਲ੍ਹਾਂ ਕੱਟਣੀਆਂ ਆਪਣਾ ਪੈਣ ਜਾਂ ਸ਼ਹੀਦੀਆਂ ਵੀ ਦੇਣ ਪੈਣ, ਇਹ ਥਾਂ ਨਹੀਂ ਇਹ ਛੱਡੂ, ਸੰਗਤ ਛੱਡੂਗੀ। ਹਾਂਜੀ, ਤੇ ਜਿਹੜਾ ਇਹ ਗੁਰੂ ਕਾ ਲੰਗਰ ਵਾ ਇਹ ਚੱਲੂਗਾ ਸੰਗਤ ਵਾਸਤੇ। ਇੱਥੇ ਕੋਈ ਸਿਆਸੀ ਪ੍ਰੋਗਰਾਮ ਨਹੀਂ ਜਾਂ ਸਿਆਸੀ ਦਬਾਅ ਨਹੀਂ ਜਾਂ ਕੋਈ ਸਿਆਸੀ ਭਾਵਨਾ ਨਹੀਂ ਵੀ ਅਸੀਂ ਇਹਦੇ ਦੇ ਨਾਲ ਆਪਣੀ ਲੀਡਰਸ਼ਿਪ ਚਮਕਾਈਏ। ਸਿਰਫ ਇਹ ਸੰਗਤਾਂ ਦੇ ਵਾਸਤੇ ਹੀ ਜਿੱਦਾਂ ਗੁਰੂ ਕਾ ਲੰਗਰ ਉਹ ਆਪਣੇ ਥਾਂ ਵਾ, ਹਰ ਇੱਕ ਬੰਦੇ ਦੀ ਆਪੋ ਆਪਣੀ ਭਾਵਨਾ ਹੁੰਦੀ ਹੈ। ਤੁਹਾਨੂੰ ਪਤਾ ਜੋ ਅਸੀਂ ਆ ਉਹ ਇਹ ਸਿਆਸੀ ਦਬਾਅ ਹੇਠ ਚੱਲਦੀ ਆ। ਇਹ ਸਾਰੀ ਸੰਗਤ ਜਿਹੜੀ ਉਹ ਸਿਆਸੀ ਦਬਾਅ ਥੱਲੇ ਨਹੀਂ ਚੱਲਦੀ, ਕਿਉਂਕਿ ਇਹਨਾਂ ਨੇ ਆਪਣਾ ਘਰ ਬਾਰ ਵੇਚ ਕੇ ਵੀ ਇੱਥੇ ਲਾਤਾ। ਬਾਬੇ ਸੁਖਦੇਵ ਸਿੰਘ ਨੇ ਜੋ ਪੈਲੀ ਸੀ ਜ਼ਮੀਨ ਦੀ, ਜ਼ਮੀਨ ਆਪਣੀ ਵੇਚ ਕੇ ਉਹ ਵੀ ਇੱਥੇ ਲਾਤੀ ਆ। ਉਹਨਾਂ ਨੂੰ ਸਿਰਫ ਇਹਨਾਂ ਨੇ ਹੀ ਆ। ਹੁਣ ਉਹਨਾਂ ਦੇ ਲੱਖਾਂ ਰੁਪਏ ਇਟਲੀ ਗਏ ਆ ਤੇ ਲੱਖਾਂ ਰੁਪਏ ਲਿਆ ਕੇ ਤੇ ਇੱਥੇ ਲਾਉਣ ਡਏ ਆ। ਇੱਥੇ ਵੀ ਲਾਉਣ ਡਏ, ਦੀਨਪੁਰ ਲਾਉਣ ਡਏ, ਚੌੜੇ ਮਗਰੇ ਵੀ ਲਾਉਣ ਡਏ ਆ।
ਜੀ।
ਹਾਂਜੀ।
ਹਾਂਜੀ ਭਾਈ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਦਾ ਸ਼ੁਭ ਨਾਮ?
ਹਰਵੰਤ ਸਿੰਘ। ਮਹਾਂਪੁਰਸ਼ ਬਾਬਾ ਸੁਖਦੇਵ ਸਿੰਘ ਜੀ ਹੁਣਾਂ ਵੱਲੋਂ, ਬਾਬਾ ਬਸਤਾ ਸਿੰਘ ਹੁਣਾਂ ਵੱਲੋਂ ਅੱਜ ਜਿਹੜਾ ਇਹ ਇਕੱਠ ਹੋਇਆ ਇੱਥੇ ਅੰਚਲ ਸਾਹਿਬ ਗੁਰਦੁਆਰਾ ਸਾਹਿਬ, ਬਾਬਾ ਬਸਤਾ ਸਿੰਘ ਨੇ ਜਿਹੜੀ ਇਹ ਪਿੱਛੇ ਆਪਾਂ ਗੁਰਦੁਆਰਾ ਦਿਖ ਰਿਹਾ ਵਾ ਅੰਚਲ ਸਾਹਿਬ, ਇਤਿਹਾਸਕ ਗੁਰਦੁਆਰਾ ਵਾ, ਇਹਦੀ ਸੇਵਾ ਪਹਿਲੋਂ ਮਹਾਂਪੁਰਸ਼ਾਂ ਬਾਬਾ ਬਸਤਾ ਸਿੰਘ ਨੇ ਕਰਾਈ ਆ ਸਾਰੀ ਸੰਗਤ ਦੇ ਸੰਯੋਗ ਦੇ ਨਾਲ। ਤੇ ਸ਼੍ਰੋਮਣੀ ਕਮੇਟੀ ਨੂੰ ਜਦੋਂ ਪਤਾ ਲੱਗਾ ਵੀ ਇੱਥੇ ਹੁਣ ਗੋਲਖ ਦਾ ਚੜ੍ਹਾਵ ਜ਼ਿਆਦਾ ਚੜ੍ਹਨ ਲੱਗ ਗਿਆ ਵਾ, ਤੇ ਉਦੋਂ ਬਾਬਾ ਜੀ ਤੋਂ ਆ ਕੇ ਇਹਨਾਂ ਨੇ ਬੇਨਤੀ ਕੀਤੀ ਤੇ ਉਦੋਂ ਇਹਨਾਂ ਨੇ ਬਾਬਾ ਜੀ ਨੇ ਕੁਝ ਨਹੀਂ ਕੀਤਾ, ਸੰਗਤਾਂ ਦਾ ਸਹਿਯੋਗ ਮੰਗਿਆ, ਬਾਬਾ ਜੀ ਨੇ ਗੁਰਦੁਆਰਾ ਛੱਡ ਦਿੱਤਾ। ਜਦੋਂ ਇਹਨਾਂ ਨੇ ਕਿਹਾ ਵੀ ਗੁਰਦੁਆਰਾ ਬਾਬਾ ਜੀ ਛੱਡ ਦਿਓ ਤੁਸੀਂ, ਬਾਬਾ ਜੀ ਨੇ ਛੱਡਤਾ। ਬਾਬਾ ਜੀ ਨੇ ਲੰਗਰ ਦੀ ਸੇਵਾ ਮੰਗੀ ਇਹਨਾਂ ਕੋਲੋਂ।
ਵੀ ਸਾਨੂੰ ਲੰਗਰ ਦੀ ਸੇਵਾ ਦੇ ਦਿਓ, ਬਾਕੀ ਕੋਈ ਗੱਲ ਨਹੀਂ, ਤੁਸੀਂ ਸਾਨੂੰ ਕੁਝ ਨਹੀਂ ਚਾਹੀਦਾ, ਬਾਕੀ ਸਾਂਭ ਲਓ ਸਭ ਕੁਝ। ਪਰ ਬਾਬਾ ਜੀ ਨੂੰ ਇਹਨਾਂ ਨੇ ਲੰਗਰ ਦੀ ਸੇਵਾ ਵੀ ਨਹੀਂ ਦਿੱਤੀ। ਫਿਰ ਸੰਗਤਾਂ ਦੇ ਸੰਯੋਗ ਨਾਲ ਸੰਗਤਾਂ ਨੇ ਕਿਹਾ, ਬਾਬਾ ਜੀ ਤੁਸੀਂ ਇੱਥੇ ਤੁਹਾਨੂੰ ਜਗ੍ਹਾ ਲੈ ਕੇ ਦਿੰਦੇ ਹਾਂ ਅਸੀਂ, ਤੇ ਜਗ੍ਹਾ ਲੈ ਕੇ ਦਿੱਤੀ ਬਾਬਾ ਜੀ ਨੇ। ਫਿਰ ਬਾਬਾ ਜੀ ਨੇ ਇੱਥੇ ਆਪਣਾ ਲੰਗਰ ਚਲਾਇਆ। ਹੁਣ ਉਸ ਜਗ੍ਹਾ ਨੂੰ ਇਹਨਾਂ ਨੇ ਉਧਰ ਲੰਗਰ ਬਣਾਇਆ ਪਿਛਲੀ ਸਾਈਡ ਤੇ, ਕਿਉਂਕਿ ਜਗ੍ਹਾ ਜਿਹੜੀ ਇਹ ਬਾਬਾ ਜੀ ਦੀ ਆ, ਖਰੀਦੀ ਹੋਈ, ਸਾਰੀ ਸੰਗਤ ਦੀ ਖਰੀਦੀ ਹੋਈ ਆ, ਤੇ ਲੰਘਣ ਨੂੰ ਰਸਤਾ ਨਹੀਂ ਆ। ਹੁਣ ਇਹਨਾਂ ਨੇ ਹਊਆ ਬਣਾ ਲਿਆ ਕਿ ਹੁਣ ਉਧਰ ਨੂੰ ਰਸਤਾ ਨਹੀਂ ਲੰਘਣ ਨੂੰ, ਤੇ ਇਹਨੂੰ ਜਗ੍ਹਾ ਨੂੰ ਕਿਸੇ ਨਾ ਕਿਸੇ ਤਰ੍ਹਾਂ ਹੜਪੀਏ ਤੇ ਬਾਬਾ ਜੀ ਦੇ ਦੋਸ਼ ਲਾ ਕੇ ਇਹਨਾਂ ਕਿਸੇ ਨਾ ਕਿਸੇ ਤਰ੍ਹਾਂ ਭੜਕਾ ਕੇ ਇਹਨਾਂ ਨੂੰ ਇੱਥੋਂ ਬਾਹਰ ਕੱਢਿਆ ਜਾਵੇ। ਤੇ ਇਹ ਸੰਗਤਾਂ ਦਾ ਉਪਰਾਲਾ ਵਾ, ਸੰਗਤਾਂ ਨੇ ਬਾਹਰ ਨਹੀਂ ਨਿਕਲਣਾ, ਨਾ ਮਹਾਂਪੁਰਸ਼ਾਂ ਦਾ ਵੀ ਹੁਕਮ ਆ ਵੀ ਇੱਥੋਂ ਹੀ ਛੱਡਣਾ ਨਹੀਂ ਕਿ ਜਗ੍ਹਾ ਇਹ। ਜਿਹੜੀ ਸਰੂਪ ਦੀ ਗੱਲ ਆ, ਉਹ ਕੁਝ ਗ੍ਰੰਥੀ ਸਾਹਿਬ ਦੀ ਵੀ ਅਣਗਹਿਲੀ ਆ ਤੇ ਕੁਝ ਸ਼੍ਰੋਮਣੀ ਕਮੇਟੀ ਦੀ ਅਣਗਹਿਲੀ ਆ। ਜਦੋਂ ਸ਼੍ਰੋਮਣੀ ਕਮੇਟੀ ਪਹਿਲੋਂ ਅੱਜ ਤੋਂ 6 ਮਹੀਨੇ ਸਾਲ ਪਹਿਲੋਂ ਇਹਨਾਂ ਨੇ ਸਰੂਪ ਚੈੱਕ ਕੀਤੇ ਆ, ਬਕਾਇਦਾ ਸਟੈਂਪ ਲਾ ਕੇ ਉੱਤੇ ਗਏ, ਜਿਹੜੇ ਜਿਹੜੇ ਸਰੂਪ ਨੇ ਚੈੱਕ ਕੀਤੇ ਆ। ਜਦੋਂ 328 ਸਰੂਪਾਂ ਦਾ ਰੌਲਾ ਪਿਆ ਵਾ, ਇਹਨਾਂ ਸਾਰਿਆਂ ਗੁਰਦੁਆਰਿਆਂ ਜਾ ਕੇ ਸਰੂਪ ਚੈੱਕ ਕੀਤੇ ਆ। ਉਦੋਂ ਇਹਨਾਂ ਨੇ ਚੇਤਾ ਨਹੀਂ ਆਇਆ ਵੀ ਆਹ ਪਿਛਲਾ ਇੱਥੇ ਵੀ ਗੁਰੂ ਘਰ ਦੋ ਸਰੂਪ ਹੈ ਤੇ ਇਹਨਾਂ ਨੂੰ ਚੈੱਕ ਕਰ ਲਈਏ। ਉਦੋਂ ਚੈੱਕ ਕਰਦੇ, ਉਦੋਂ ਜੇ ਬਿਰਧ ਹੀ ਸਰੂਪ ਉਹਨੂੰ ਖੜਦੇ, ਚਾਹੇ ਫਿਰ ਸੰਗਤ ਨੂੰ ਬੇਨਤੀ ਕਰਦੇ ਪਿਆਰ ਦੇ ਨਾਲ ਵੀ ਬਾਬਾ ਜੀ ਇਹ ਸਰੂਪ ਬਿਰਧ ਆ, ਤੁਸੀਂ ਜਮ੍ਹਾਂ ਕਰਾ ਦਿਓ। ਜੇ ਬਾਬਾ ਜੀ ਨਹੀਂ ਜਮ੍ਹਾਂ ਕਰਾਉਂਦੇ, ਫਿਰ ਉਹਨਾਂ ਨੂੰ ਦੋਸ਼ੀ ਠਹਿਰਾ ਸਕਦੇ ਹਾਂ ਆਪਾਂ, ਸੰਗਤ ਨੂੰ ਦੋਸ਼ੀ ਠਹਿਰਾ ਸਕਦੇ ਹਾਂ, ਗ੍ਰੰਥੀ ਨੂੰ ਵੀ ਦੋਸ਼ੀ ਠਹਿਰਾ ਸਕਦੇ ਹਾਂ ਵੀ ਤੁਹਾਨੂੰ ਆਖਣ ਦੇ ਬਾਵਜੂਦ ਵੀ ਤੁਸੀਂ ਸਰੂਪ ਨਹੀਂ ਜਮ੍ਹਾਂ ਕਰਾਇਆ। ਬਾਕੀ ਇਹ ਗੱਲ ਪਿਆਰ ਨਾਲ ਵੀ ਆ ਕੇ ਕਰ ਸਕਦੇ ਸੀ ਵੀ ਇਹ ਸਰੂਪ ਬਿਰਧ ਹੋ ਗਿਆ ਵਾ, ਗ੍ਰੰਥੀ ਵੀ ਦੱਸ ਸਕਦਾ ਵੀ ਸਰੂਪ ਬਿਰਧ ਹੋ ਗਿਆ ਵਾ, ਜਮ੍ਹਾਂ ਕਰਾ ਦਈਏ। ਗ੍ਰੰਥੀ ਨੇ ਵੀ ਇਹ ਦੱਸੀ ਨਹੀਂ ਗੱਲ ਕਿਸੇ ਨੂੰ, ਬਾਬਾ ਜੀ ਨੂੰ ਦੱਸਦੇ। ਚਲੋ ਬਾਬਾ ਜੀ ਹੋ ਸਕਦਾ ਦੱਸਿਆ ਵੀ ਹੋਵੇ, ਬਾਬਾ ਜੀ ਬਾਹਰ ਚਲੇ ਗਏ ਤੇ ਬਿਰਧ ਸਰੂਪ ਨੂੰ ਗ੍ਰੰਥੀ ਸਿੰਘ ਨੂੰ ਪ੍ਰਕਾਸ਼ ਕਰਨ ਦੀ ਲੋੜ ਨਹੀਂ। ਜਦੋਂ ਸਹੀ ਸਰੂਪ ਉੱਥੇ ਪਿਆ ਵਾ ਮਹਾਰਾਜ ਦਾ, ਸਾਜ਼ਿਸ਼ ਇਹੀ ਆ ਵੀ ਪਹਿਲੋਂ ਇਹਨਾਂ ਨੂੰ ਚੇਤਾ ਨਹੀਂ ਆਇਆ। ਪਹਿਲੋਂ ਇਹਨਾਂ ਨੂੰ ਜਦੋਂ ਇਹ ਸਟੈਂਪਾਂ ਲੱਗ ਗਈਆਂ ਸਰੂਪਾਂ ਤੇ, ਬਕਾਇਦਾ ਲਿਖ ਕੇ ਲੈ ਗਏ ਆ, ਤੇ ਉਦੋਂ ਇੱਥੇ ਵੀ ਆਉਂਦੇ, ਉੱਥੋਂ ਲਿਖਦੇ ਵੀ ਇੱਥੇ ਫਲਾਨੇ ਥਾਂ ਸਰੂਪ ਇੱਕ ਬਿਰਧ ਆ ਤੇ ਇੱਕ ਸਹੀ ਆ, ਉਹਨੂੰ ਇੱਥੋਂ ਲੈ ਕੇ ਜਾ ਸਕਦਾ ਵਾ। ਇਹਨਾਂ ਨੇ ਉਦੋਂ ਖੜਿਆ ਨਹੀਂਗਾ, ਉਦੋਂ ਖੜਦੇ ਚਾਹੇ ਤੇ ਉਦੋਂ ਆਏ ਨਹੀਂ। ਤੇ ਹੁਣ ਇਹਨਾਂ ਨੂੰ ਜਦੋਂ ਕੰਧ ਕਰਤੀ ਬਾਬਾ ਜੀ ਨੇ, ਹੁਣ ਇਹਨਾਂ ਨੂੰ ਚੇਤਾ ਆ ਗਿਆ ਵੀ ਇੱਥੋਂ ਇਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਇਲਜ਼ਾਮ ਲਾ ਜਾਵੇ। ਉਸ ਦਾ ਗ੍ਰੰਥੀ ਦੇ ਥਰੂ ਉਹਨਾਂ ਨਾਲ ਕੁਝ ਗ੍ਰੰਥੀ ਦੀ ਮਿਲਾ ਭੁਗਤੀ ਹੋਵੇ, ਉਹਦੇ ਨਾਲ ਮਿਲ ਜੁਲ ਕੇ ਗ੍ਰੰਥੀ ਨੇ ਅਗਰ ਦੱਸਿਆ ਉਹਨਾਂ ਨੂੰ ਤੇ ਫਿਰ ਉਹਨਾਂ ਨੂੰ ਪਤਾ ਲੱਗਾ ਕਿ ਇਹਨਾਂ ਕਿਸੇ ਨੇ ਜਾ ਕੇ ਦੱਸਿਆ ਹੋਊਗਾ ਉਹਨਾਂ ਨੂੰ ਵੀ ਇੱਦਾਂ ਸਰੂਪ ਬਿਰਧ ਪਿਆ ਵਾ ਉੱਥੇ ਇੱਕ, ਤੇ ਉਹਨੂੰ ਇਹ ਜਮ੍ਹਾਂ ਨਹੀਂ ਕਰਾ ਰਹੇ। ਤੇ ਜੇ ਜਮ੍ਹਾਂ ਨਹੀਂ ਕਰਾ ਰਹੇ ਤੇ ਪਿਆਰ ਨਾਲ ਆ ਕੇ ਵੀ ਖੜ ਸਕਦੇ ਸੀ, ਇੰਨੀ ਪੁਲਿਸ ਲਿਆਉਣ ਦੀ ਕੀ ਲੋੜ, ਇੰਨੀ ਕੋਈ ਵੀਡੀਓ ਪਾਉਣ ਦੀ ਕੀ ਲੋੜ ਸੀ?
ਕੀ ਲੋੜ ਸੀ ਕਰਨ
ਬੇਇੱਜ਼ਤੀ ਦੇ ਕਿਉਂ ਲਿਆਂਦੇ ਕਿ ਵੀ ਇਸ ਤਰ੍ਹਾਂ ਕਿਸੇ ਨਾ ਕਿਸੇ ਤਰ੍ਹਾਂ ਜਗ੍ਹਾ ਛੱਡ ਦੇਣ ਬਾਬੇ, ਕਿਸੇ ਨਾ ਕਿਸੇ ਤਰ੍ਹਾਂ ਨੂੰ ਭੜਕਾਈਏ ਤੇ ਇਹਨਾਂ ਤੇ ਇਲਜ਼ਾਮ ਲਾਈਏ। ਇਹ ਕਰਕੇ ਇਹਨਾਂ ਨੇ ਮਤਲਬ ਵੀ ਆਹ ਕੰਮ ਕੀਤਾ ਹੈ।
ਤੁਸੀਂ ਕੋਈ ਜਾਂਚ ਮੰਗਦੇ ਹੋ?
ਜਾਂਚ ਅਸੀਂ ਮੰਗਦੇ ਹਾਂ ਵੀ ਇਹ ਜਿਹੜਾ ਬਾਬਾ ਜੀ ਦੇ ਜੋ ਜਗ੍ਹਾ ਸੰਗਤ ਨੇ ਖਰੀਦੀ ਹੋਈ ਆ, ਬਾਬਾ ਜੀ ਕਹਿੰਦੇ ਅਸੀਂ ਨਹੀਂ ਛੱਡਣੀ। ਬਾਕੀ ਇਹ ਗ੍ਰੰਥੀ ਦੀ ਜਾਂਚ ਕੀਤੀ ਜਾਵੇ ਕਿ ਉਹਦੇ ਵਿੱਚ ਕੀ ਰੌਲਾ ਗੋਲਾ ਵਾ, ਕਿੱਥੇ ਫਾਲਟ ਆ, ਉਹ ਜਾਂਚ ਕੀਤੀ ਜਾਵੇ। ਇੰਨਾ ਰੌਲਾ ਪਾਉਣ ਦੀ ਵੀ ਕੀ ਲੋੜ ਸੀ? ਉੱਦਾਂ ਪਿਆਰ ਨਾਲ ਕੇ ਵੀ ਖੜ ਸਕਦੇ ਸੀ। ਮਹਾਂਪੁਰਸ਼ਾਂ ਦੇ ਨਹੀਂ ਛੱਡਣ ਨੂੰ ਤਿਆਰ ਅਸੀਂ, ਬਿਲਕੁਲ ਨਹੀਂ ਛੱਡਣ ਨੂੰ ਤਿਆਰ, ਮਹਾਂਪੁਰਸ਼ਾਂ ਦਾ ਹੁਕਮ ਹੈ। ਇੱਥੇ ਸੰਗਤ ਬਹੂਗੀ ਆ ਕੇ, ਜੋ ਫਿਰ ਜੋ ਹੁਕਮ ਹੋਊਗਾ ਸੰਤਾਂ ਮਹਾਂਪੁਰਸ਼ਾਂ ਦਾ, ਉਹ ਹੁਕਮ ਦੇ ਹਿਸਾਬ ਨਾਲ ਹੀ।
ਸ਼ਹੀਦੀਆਂ ਦੇ ਵੀ ਦੇਣੀਆਂ ਪੈਣਗੀਆਂ ਸਾਨੂੰ, ਜਿੱਦਾਂ ਵੀ ਹੋ ਸਕਦਾ ਅਸੀਂ ਲੜਾਂਗੇ, ਜਿਸ ਤਰ੍ਹਾਂ ਵੀ ਹੋ ਸਕਦਾ ਉਹ ਤਰ੍ਹਾਂ ਹੀ ਕਰਾਂਗੇ, ਜੋ ਮਰਜ਼ੀ ਕਰਨ ਫਿਰ। ਬਾਬਾ ਬਸਤਾ ਸਿੰਘ ਦਾ ਹੁਕਮ ਆ ਕਿ ਇਹ ਸੇਵਾ ਨਾ ਛੱਡੀ ਜਾਵੇ।